ਮੇਰਾ ਨਾਮ ਕੈਪਟਨ ਸਮਿੰਦਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ। ਆਪਾਂ ਅੱਡਾ ਭੈਣੀ ਮੀਆਂ ਖਾਂ ਦੇ ਵਿੱਚ ਖੜੇ ਹਾਂ। ਸੋ ਲਗਾਤਾਰ ਆਪਣੀ ਜਿਹੜੀ ਹੈ ਜਥੇਬੰਦੀ ਬੀਜੇਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਵਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਵਾ, ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਹੈ, ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ, ਓਨਾ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ, ਉਹਦਾ ਅਸੀਂ ਕਰੜਾ ਵਿਰੋਧ ਕਰਾਂਗੇ। ਪੋਸਟਰ ਵੇਖੋ ਜੀ, ਆ ਭੈਣੀ ਅੱਡੇ ਦੇ ਦੋ ਲਾਤੇ, ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ। ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟ ਏਰੀਏ ਚੱਲਦੇ ਆ, ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪ ਅਸੀਂ ਆਪਣਾ ਇੱਕ ਬਣਾਇਆ ਹੋਇਆ। ਉਹਦੇ ਕਿਸੇ ਪਿੰਡ ਦੇ ਵਿੱਚ ਵੀ ਕੈਂਡੀਡੇਟ ਬੀਜੇਪੀ ਦਾ ਆਉਂਦਾ ਤੇ ਗਰੁੱਪ 'ਚ ਮੈਸੇਜ ਪਾ ਦੇਣਗੇ, ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਉਹਦਾ ਵਿਰੋਧ ਕਰਾਂਗੇ।
ਇਕੱਤਰ ਅਸੀਂ ਬੀਜੇਪੀ ਦਾ ਬਾਈਕਾਟ ਕੀਤਾ, ਇਸ ਕਰਕੇ ਅਸੀਂ ਇੱਥੇ ਸਾਰੇ ਬੀਬੀਆਂ, ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਆ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹ ਆ ਕਿ ਸਾਡੀਆਂ ਜਿਹੜੀਆਂ ਵਾ ਮੰਗਾਂ ਉਹ ਮੰਨ ਲੈਣ। ਬਹੁਤ ਵੱਡੀਆਂ ਮੰਗਾਂ ਨਹੀਂ, ਇੱਕ ਛੋਟੀਆਂ ਜਿਹੀਆਂ ਸਾਡੀਆਂ ਮੰਗਾਂ, ਉਹ ਨਹੀਂ ਇਹ ਮੰਨਦੇ ਪਏ ਹੈਗੇ।
ਗੱਲ ਕੀਤੀ?
ਅਸੀਂ ਭੈਣੀ ਮੀਆਂ ਖਾਂ ਦੇ ਵਿੱਚ ਪੋਸਟਰ ਲਾਏ ਆ ਜੀ, ਇੱਥੋਂ ਅਸੀਂ ਸ਼ੁਰੂਆਤ ਪੋਸਟਰ ਅਸੀਂ ਬੀਜੇਪੀ ਦਾ ਬਾਈਕਾਟ ਕਰਨ ਵਾਸਤੇ ਪੋਸਟਰ ਲਾਇਆ। ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਅਸੀਂ ਉਹ ਰੱਖੀਆਂ ਆਪਣੀਆਂ। ਬਿਲਕੁਲ ਉਹਨਾਂ ਨੂੰ ਇੱਥੋਂ ਬਾਈਕਾਟ ਕੀਤਾ ਜਾਊਗਾ। ਭੈਣੀ ਮੀਆਂ ਖਾਂ ਦੇ ਵਿੱਚ ਤੇ ਅਸੀਂ ਵੜਨ ਹੀ ਨਹੀਂ ਦਿੱਤਾਂਗੇ ਉਹਨੂੰ, ਨਾ ਪਿੰਡਾਂ ਦੇ ਵਿੱਚ।
ਕੀ ਨਾਂ ਜੀ ਆਪਣਾ?
ਹਰਜੀਤ ਕੌਰ।
ਮੇਰਾ ਨਾਮ ਲਖਵੀਰ ਕੌਰ ਆ। ਅਸੀਂ ਇਕੱਠੇ ਹੋਏ ਆ ਵੀ ਅੱਜ ਬੀਜੇਪੀ ਜਿਹੜੀ ਸਰਕਾਰ ਆ, ਉਹਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ, ਉਹਨੂੰ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਕੋਈ ਨਹੀਂ ਮੰਗੀਆਂ। ਪਹਿਲਾਂ ਨੇ ਮੰਗ ਕੇ ਪਏ ਉਹਨਾਂ ਨੇ ਉਹਨਾਂ ਤੋਂ ਇਨਕਾਰ ਕੀਤੇ ਵਾ। ਇਹ ਮੰਗਾਂ ਮੰਨਣ ਵਾਸਤੇ ਇਹ ਦਿੱਲੀ ਗਏ ਸੀਗੇ ਤੇ ਦਿੱਲੀ ਇਹਨਾਂ ਨੇ ਜਾਣ ਨਹੀਂ ਦਿੱਤਾ। ਰਸਤੇ ਵਿੱਚ ਰੋਕ ਕੇ ਇਹਨਾਂ ਨੇ ਉਹਨਾਂ ਦੇ ਉੱਤੇ ਬੰਬਾਂ ਦੀ ਬਰਸਾਤ ਕੀਤੀ ਔਰ ਪਾਣੀ ਦੀ ਬਰਸਾਤ ਕੀਤੀ ਇਹਨਾਂ ਨੇ। ਜਦੋਂ ਕਿਸਾਨ ਵੀਰ ਆਪਣੇ ਪ- ਪ- ਪਰਾਲੀਆਂ ਨੂੰ ਅੱਗ ਲਗਾਉਂਦੇ ਆ, ਉਦੋਂ ਇਹ ਬੋਲਦੇ ਆ ਵੀ ਪ੍ਰਦੂਸ਼ਣ ਹੁੰਦਾ ਵਾ। ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਬਰਸਾਤ ਕੀਤੀ, ਉਹਦਾ ਪ੍ਰਦੂਸ਼ਣ ਕੋਈ ਨਹੀਂ ਹੈਗਾ, ਉਹਦਾ ਨਹੀਂ ਕੋਈ ਪ੍ਰਦੂਸ਼ਣ। ਇਹਨਾਂ ਸਾਡੀਆਂ ਮੰਗਾਂ ਨਹੀਂ ਮੰਗਦਾ, ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸ਼ਹੀਦ ਕੀਤਾ। ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ। ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਓਨਾ ਚਿਰ ਵੋਟਾਂ ਇਹਨਾਂ ਨੂੰ ਬਿਲਕੁਲ ਨਹੀਂ ਪਾਉਣੀਆਂ, ਨਾ ਇਹ ਬਾਈ ਬੀਜੇਪੀ ਸਰਕਾਰ ਦਾ ਬਾਈਕਾਟ ਕੀਤੀ। ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦੇਣੇ ਆ।
ਬੀਜੇਪੀ ਬਾਈਕਾਟ?
ਹਾਂ, ਬੀਜੇਪੀ ਦਾ ਬਾਈਕਾਟ।